ਦੀ ਸਾਫਾਈ ਦੇ ਸਹਾਇ ਰਾਸਾਂ ਪਾਈਆਂ ਦੀ ਜੀ ਬਾਣੀ ਜੀ ਜਨਾ ਉਸਨਾਂ ਸੁਨਿਆਣੇ ਧਰਮ ਸੇ ਤੁਸੀਂ ਤੇ ਬਾਤਾਂ ਨੂੰ ਢਾਹ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸ਼ਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੰਮ੍ਰਿਤਸਰ ਹਵੇਲੀ ਗਰੁੱਪ ਨੇ ਕੀਤਾ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਦਾ ਆਗਾਜ਼ ਫੀਡ ਦ ਨੀਡੀ ਕੈਂਪੇਨ ਸਲੋਗਨ ਦੇ ਤਿਤ ਪੂਰੇ ਭਾਰਤ ਵਿੱਚ ਲੋੜਵੰਦਾਂ ਨੂੰ ਖਾਣਾ ਦੇਣ ਦੀ ਚਲਾਈ ਮੁਹਿੰਮ ਅੰਮ੍ਰਿਤਸਰ ਗੁਰੂ ਨਗਰੀ ਵਿਖੇ ਨੈਸ਼ਨਲ ਚਾਈਲਡ ਲੇਬਰ ਸਕੂਲ ਦੇ ਵਿਦਿਆਰਥੀਆਂ ਨੂੰ ਫੂਡ ਪੈਕੇਟ ਵੰਡ ਕੀਤੀ ਸ਼ੁਰੂਆਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਅੱਜ ਅੰਮ੍ਰਿਤਸਰ ਹਵੇਲੀ ਗਰੁੱਪ ਵੱਲੋਂ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਦੀ ਸ਼ੁਰੂਆਤ ਕਰਦਿਆ ਫੀਡ ਦ ਨੀਡੀ ਕੈਂਪੇਨ ਦੇ ਤਿਤ ਫਾਊਂਡੇਸ਼ਨ ਦੇ ਪ੍ਰਦਾਨ ਦਾਨ ਰਬਜੀਤ ਸਿੰਘ ਗਰੋਵਰ ਅਤੇ ਫਾਊਂਡੇਸ਼ਨ ਦੀ ਟੀਮ ਵੱਲੋਂ ਖਾਣੇ ਦੇ ਪੈਕੇਟ ਤਿਆਰ ਕਰ ਲੈਂਬਰ ਸਕੂਲ ਦੇ ਬੱਚਿਆਂ ਲਈ ਵੱਖਰਾ ਉਪਰਾਲਾ ਕਰਦਿਆ ਲੈਂਬਰ ਸਕੂਲ ਦੇ ਵਿੱਚ ਪੜਦੇ 150 ਦੇ ਕਰੀਬ ਬੱਚਿਆਂ ਨੂੰ ਖਾਣਾ ਵੰਡਿਆ ਗਿਆ ਇਸ ਮੌਕੇ ਗਲਬਾਤ ਕਰਦਿਆ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਦੇ ਪ੍ਰਧਾਨ ਡਾਕਟਰ ਰਬਜੀਤ ਸਿੰਘ ਗਰੋਵਰ ਨੇ ਦੱਸਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਅੰਮ੍ਰਿਤਸਰ ਹਵੇਲੀ ਗਰੁਪ ਵੱਲੋਂ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਦਾ ਆਗਾਜ ਕਰਦਿਆ ਫੂਡ ਫॉर ਨੀਡੀ ਕੰਪਲੇਨ ਦਾ ਆਗਾਜ ਕੀਤਾ ਹੈ ਜਿਸ ਦੇ ਤਿਤ ਪੂਰੇ ਭਾਰਤ ਵਿੱਚ ਜ਼ਰੂਰਤਮੰਦਾਂ ਨੂੰ ਫੂਡ ਪ੍ਰੋਵਾਈਡ ਕੀਤਾ ਜਾਵੇਗਾ ਇਸ ਮਹਿੰਮ ਦੀ ਸ਼ੁਰੂਆਤ ਗੁਰੂ ਮਹਾਰਾਜ ਦਾ ਉਟ ਆਸਰਾ ਲੈ ਕੇ ਗੁਰੂ ਨਗਰੀ ਅੰਮ੍ਰਿਤਸਰ ਤੋਂ ਕੀਤੀ ਜਾ ਰਹੀ ਹੈ ਅਤੇ ਇਸ ਮਹਿੰਮ ਦੇ ਤਹਿਤ ਅਸੀਂ ਅੱਜ ਨੈਸ਼ਨਲ ਚਾਈਲਡ ਲੇਬਰ ਪ੍ਰੋਜੈਕਟ ਸਕੂਲ ਦੇ 150 ਦੇ ਕਰੀਬ ਵਿਦਿਆਰਥੀਆਂ ਨੂੰ ਖਾਣੇ ਦੇ ਪੈਕੇਟ ਵੰਡਣ ਲਈ ਪਹੁੰਚੇ ਹਾਂ ਅਤੇ ਹੁਣ ਇਹ ਮਹਿੰਮ ਪੂਰੇ ਭਾਰਤ ਵਿੱਚ ਚਲਾਈ ਜਾਵੇਗੀ ਅਤੇ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਸਮੇ ਸਮੇਂ ਦੇ ਅਜਿਹੇ ਉਪਰਾਲੇ ਕਰਦੇ ਆ ਆਪਣੀ ਫੀਡ ਦੇ ਨੀਡੀ ਕੈਂਪੇਨ ਦੇ ਤਹਿਤ ਪੂਰੇ ਭਾਰਤ ਵਿੱਚ ਕਰਦਾ ਰਹੇਗਾ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਦਾ ਮੁੱਖ ਮਕਸਦ ਹੀ ਜ਼ਰੂਰਤਮੰਦਾਂ ਤੱਕ ਖਾਣਾ ਪਹੁੰਚਾਉਣਾ ਹੈ ਕਿਉਂਕਿ ਅੰਮ੍ਰਿਤਸਰ ਹਵੇਲੀ ਗਰੁੱਪ ਨੂੰ ਜੋ ਪੂਰੇ ਭਾਰਤ ਵਿੱਚ ਪੰਜਾਬੀ ਰਵਾਇਤੀ ਖਾਣੇ ਦੇ ਨਾਮ ਨਾਲ ਪਿਆਰ ਮਿਲ ਰਿਹਾ ਹੈ ਐਸੀ ਉਸ ਲਈ ਭਾਰਤ ਵਾਸੀਆਂ ਦੇ ਸ਼ੁਕਰਗੁਜ਼ਾਰ ਹਾਂ ਅਤੇ ਹੁਣ ਦੇਸ਼ ਅਤੇ ਸਮਾਜ ਦੇ ਵਿੱਚ ਜ਼ਰੂਰਤਮੰਦਾਂ ਦੀ ਸਹਾਇਤਾ ਪ੍ਰਤੀ ਆਪਣੀ ਬਣਦੀ ਸੇਵਾ ਲਈ ਵਚਨਬੱਧ ਰਹਾਂਗੇ ਅੰਮ੍ਰਿਤਸਰ ਤੋਂ ਦਵਾਰ ਕਾ ਨਾਥ ਰਾਣਾ ਦੀ ਵਿਸ਼ੇਸ਼ ਰਿਪੋਰਟ ਮੇਰਾ ਨਾਮ ਡਾਕਟਰ ਅਭੀਤ ਸਿੰਘ ਗਰੋਵਰ ਪ੍ਰੈਜ਼ੀਡੈਂਟ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਅੱਜ ਤੋਂ ਅਗੜੀ ਫਾਊਂਡੇਸ਼ਨ ਜਿਹੜਾ ਅਕੈਲਰ ਇਹ ਕੀ ਹੈ ਇਹ ਬੜਾ ਅਸੀਂ ਜੀ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਸਟਾਰਟ ਕੀਤੀ ਹੈ ਔਰ ਅਸੀਂ ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਜਿਹੜੀ ਸ਼ਹੀਦੀ ਸ਼ਤਾਬਦੀ ਹੈ ਉਹਨੂੰ ਸਮਰਪਿਤ ਅਸੀਂ ਅੱਜ ਤੋਂ ਕੈਂਪੇਨ ਸ਼ੁਰੂ ਕੀਤੀ ਹੈ ਗੁਰੂ ਨਗਰੀ ਤੋਂ ਫੀਟ ਦਾ ਨੀਡੀ ਸਾਡੀ ਜਿਹੜੀ ਕੈਂਪੇਨ ਹੈ ਕੱਲੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਨਹੀਂ ਹੈ ਪੂਰੇ ਇੰਡੀਆ ਵਿੱਚ ਅਸੀਂ ਚਲਾਵਾਂਗੇ ਜਿਹਦੇ ਨਾਲ ਜਿੱਥੇ ਲੋੜਵੰਦ ਬੱਚੇ ਹੈ ਜਾਂ ਕੋਈ ਫੈਮਿਲੀਜ਼ ਨੇ ਉਹਨਾਂ ਤੱਕ ਅਸੀਂ ਖਾਣਾ ਪਹੁੰਚਾਵਾਂਗੇ ਪੰਜਾਬ ਪੂਰੇ ਭਾਰਤ ਲਈ ਜੀ ਇਹ ਜਿਹੜੀ ਸਾਡੀ ਇਹ ਜਿਹੜੀ ਸਾਡੀ ਫਾਊਂਡੇਸ਼ਨ ਹੈ ਇਹ ਪੈਨ ਇੰਡੀਆ ਸਾਡੇ ਜਿਹੜੀ ਕੈਂਪੇਨ ਹੈ ਅਸੀਂ ਰੰਗ ਕਰਾਂਗੇ ਸਰ ਕਿਸ ਤਰ੍ਹਾਂ ਮੰਨਦੇ ਵਿੱਚ ਖਿਆਲ ਆ ਕਿ ਆਪਾਂ ਤੋਂ ਕਰਾਂਗੇ ਦੇਖੋ ਜੀ ਮਨ ਵਿੱਚ ਖਿਆਲ ਇਸ ਕਰਕੇ ਆਇਆ ਕਿ ਸਾਡੇ ਬਜ਼ੁਰਗਾਂ ਨੇ ਬਹੁਤ ਸੇਵਾ ਕੀਤੀ ਹੈ ਤੇ ਜੋ ਉਹਨਾਂ ਨੇ ਸਾਨੂੰ ਸਿਖਾਇਆ ਵੈ ਤੇ ਸਾਨੂੰ ਵੀ ਅੱਗੇ ਉਸ ਚੀਜ਼ ਨੂੰ ਲੈ ਕੇ ਜਾਣਾ ਚਾਹੀਦਾ ਇਸ ਕਰਕੇ ਅਸੀਂ ਸਾਡੀ ਟੀਮ ਨੇ ਡਿਸਾਈਡ ਕੀਤਾ ਕਿ ਅਸੀਂ ਉਹਨੇ ਰਾਈਟ ਟਾਈਮ ਹੈ ਔਰ ਅਸੀਂ ਇੰਡੀਆ ਦੇ 50 55 ਸ਼ਹਿਰਾਂ ਦੇ ਵਿੱਚ ਹੈਗੇ ਆ ਤੇ ਸਾਡੇ ਵਾਸਤੇ ਰਨ ਕਰਨਾ ਈਜ਼ੀ ਹੋ ਜਾਏਗਾ ਹਰ ਸ਼ਹਿਰ ਵਿੱਚ ਜਿਹੜਾ ਫੂਡ ਹੈ ਪਹੁੰਚਾਉਣਾ ਈਜ਼ੀ ਹੋ ਜਾਏਗਾ ਸਾਡੇ ਲਈ ਅੱਛਾ ਸਰ ਆਪਰੀ ਸਸਤਾ ਦਾ ਇੱਕ ਵਾਰ ਦੁਬਾਰਾ ਨਾਮ ਦੱਸ ਦਿਓ ਸਾਡੀ ਸੰਸਥਾ ਦਾ ਨਾਮ ਹੈ ਜੀ ਅਮਰitsar ਰਵੇਲੀ ਫਾਊਂਡੇਸ਼ਨ ਅੱਛਾ ਸਰ ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਆਪਾਂ ਅਸੀਂ ਨਿਸ਼ਕਾਮ ਸੇਵਾ ਪਬਲਿਕ ਸਕੂਲ ਹੈ ਹਾਂ ਕਿੰਨੇ ਬੱਚੇ ਇੱਥੇ ਤਕਰੀਬਨ 150 ਦੇ ਕਰੀਬ ਬੱਚੇ ਹੈ ਔਰ ਅੱਜ ਸਾਡੀ ਟੀਮ ਆਈਆ ਹੋਤੇ ਜੋ ਅੱਜ ਐਸੀ ਕੈਂਪੇਨ ਦਾ ਆਗਾਜ਼ ਕੀਤਾ ਵੈ ਫੀਡ ਦੇ ਨੀਡੀ ਉਸ ਦੇ ਤਹਿਤ ਅੱਜ ਅਸੀਂ ਜਿਹੜੇ ਫਰਸਟ ਫੂਡ ਦੇ ਪੈਕੇਟਸ ਹੈ ਉਹ ਅਸੀਂ ਅੱਜ ਬੱਚਿਆਂ ਵਿੱਚ ਵੰਡ ਰਿਹਾ ਸਰ ਕਿੰਨਾ ਇੱਕ ਪਲੇਟ ਦੇ ਵਿੱਚ ਕੀ ਕੀ ਹੈਗਾ ਇਹਦੇ ਵਿੱਚ ਹੀ ਪ੍ਰੋਪਰ ਇੱਕ ਮੀਲ ਹੈ ਬੱਚਿਆਂ ਵਾਸਤੇ ਜਿਹਦੇ ਵਿੱਚ ਦਾਲ ਹੈ ਸਬਜ਼ੀ ਹੈ ਰਾਈਸ ਹੈ ਤੇ ਰੋਟੀ ਹੈ ਉਹ ਸਾਰਾ ਚੀਜ਼ਾਂ ਜੋ ਇੱਕ ਬੱਚੇ ਨੂੰ ਇੱਕ ਮੀਲ ਚਾਹੀਦਾ ਹੋਵੇ ਉਹ ਸਾਰੀਆਂ ਅਸੀਂ ਚੀਜ਼ਾਂ ਉਹਦੇ ਵਿੱਚ ਸਰ ਬੱਚਿਆਂ ਨਾਲ ਗੱਲ ਕੀਤੀ ਕਿ ਬੱਚੇ ਹੱਸ ਕੇ ਕਹਿੰਦੇ ਆ ਇਹਦੇ ਆਪਾਂ ਰੋਜ਼ ਖਾਂਦੇ ਇਹਦੇ ਵਿੱਚ ਖਾਸ ਕੀ ਹੈ ਇਹਦੇ ਵਿੱਚ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਵਾਂ ਅਸੀਂ ਪੀਜ਼ਾ 버ਗਰ ਉਧਰ ਨਹੀਂ ਜਾਣਾ ਚਾਹੁੰਦੇ ਅਸੀਂ ਚਾਹੁੰਦੇ ਆ ਕਿ ਜੋ ਟ੍ਰੈਡੀਸ਼ਨਲ ਫੂਡ ਹੈ ਜਿਹੜਾ ਅਸਲ ਪੰਜਾਬ ਦਾ ਖਾਣਾ ਹੈ ਅਸੀਂ ਉਹੀ ਪੂਰੇ ਇੰਡੀਆ ਵਿੱਚ ਲੋੜਵੰਦਾਂ ਤੱਕ ਪਹੁੰਚਾਈ ਬੱਚਿਆਂ ਦੀ ਅੱਜ ਕੱਲ ਡਿਮਾਂਡ ਹੁੰਦੀ ਹੈ ਕਿ ਪੀਜ਼ਾ ਖਾਈਏ 버ਗਰ ਖਾਈਏ ਬਟ ਉਹ ਹਾਨੀਕਾਰਕ ਨੇ ਬਾਡੀ ਲਈ ਉਹ ਕੈਂਸਰ ਦਾ ਇੱਕ ਕਾਰਨ ਹੈ ਅਸੀਂ ਨਹੀਂ ਚਾਹੁੰਦੇ ਕਿ ਬੱਚਿਆਂ ਨੂੰ ਅਸੀਂ ਉਧਰ ਲੈ ਕੇ ਜਾਈਏ ਅਸੀਂ ਟ੍ਰੈਡੀਸ਼ਨਲ ਫੂਡ ਵਿੱਚ ਹੀ ਰੱਖੀਏ ਪਰ ਇਹਦੇ ਵਿੱਚ ਸਰ ਜੂਰੀਫੇਮ ਬੱਚਿਆਂ ਨੇ ਪਾਈ ਹੋਈ ਹੈ ਜੂਰੀਫੇਮ ਪਾ ਕੇ ਤਸਵੀਰਾਂ ਕੈਮਰੇ ਚ ਆਣੀਆਂ ਟੈਲੀਵਿਜ਼ਨ 'ਚ ਆਣੀਆਂ ਵਾ ਕਿ ਆਪਣੇ ਆਪ ਨੂੰ ਬੱਚੇ ਜੋ ਟੈਲੀਵਿਜ਼ਨ ਦੇਖਣਗੇ ਕਿ ਆਪਾਂ ਇਹ ਲੰਗਰ ਲੈਣ ਵਾਸਤੇ ਲਾਈਨ 'ਚ ਖੜੋਤੇ ਹਾਂ ਕਿ ਉਹਨਾਂ ਨੂੰ ਸਹੀ ਰੱਖੇਗੇ ਦੇਖੋ ਇਹ ਅਸੀਂ ਇੱਕ ਸਟਾਰਟ ਕੀਤਾ ਵਾ ਅਸੀਂ ਟੈਲੀਵਿਜ਼ਨ ਵਿੱਚ ਜਾ ਰਹੇ ਆ ਠੀਕ ਹੈ ਸਿਰਫ ਐਸ ਕਰਕੇ ਜਾ ਰਹੇ ਆ ਕਿ ਲੋਕਾਂ ਤੱਕ ਹੋਰ ਜਿੱਥੇ-ਜਿੱਥੇ ਜ਼ਰੂਰਤ ਹੈ ਅਸੀਂ ਉੱਥੇ ਪਹੁੰਚਾਈਏ ਅੱਜ ਸਾਡੀ ਸ਼ੁਰੂਆਤ ਲੋਕਾਂ ਨੂੰ ਪਤਾ ਚੱਲੇਗਾ ਉਹ ਸਾਨੂੰ ਕੰਟੈਕਟ ਕਰਨਗੇ ਕੰਟੈਕਟ ਕਰਕੇ ਸਾਡੇ ਕੋਲ ਆਉਣਗੇ ਤੇ ਅਸੀਂ ਉਹਦੇ ਲਈ ਉਹ ਕੈਂਪੇਨ ਉੱਥੇ ਵੀ ਰੰਗ ਕਰਾਂਗੇ ਕੰਟੈਕਟ ਨੰਬਰ ਜਾਂ ਫਿਰ ਕੀ ਆ ਆ ਉਹ ਸਾਡੀ ਵੈਬਸਾਈਟ ਸਾਡੀ ਵੈਬਸਾਈਟ ਹੈਗੀ ਆ ਸਾਡੀ ਹੈਲਪਲਾਈਨ ਨੰਬਰ ਹੈ ਅਸੀਂ ਉਹ ਦਿੱਤਾ ਹੈ ਜਿੱਥੋਂ ਕਿ ਸਾਰੇ ਲੋਕ ਉਥੇ ਕੰਟੈਕਟ ਕਰਕੇ ਤੇ ਸਾਡੇ ਤੱਕ ਪਹੁੰਚ ਪਹੁੰਚ ਕਰ ਸਕਦੇ ਸਭ ਜਿਸ ਤਰ੍ਹਾਂ ਤੁਹਾਡੇ ਨੂੰ ਪ੍ਰਾਲਾ ਕੀਤਾ ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਹੈ ਦੇਖੋ ਜੀ ਸਾਰੇ ਰਲ ਮਿਲ ਕੇ ਜੋ ਸਾਰਿਆਂ ਦਾ ਮੋਟਿਵ ਹੈ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡਾ ਇਹੀ ਮੋਟਿਵ ਹੈ ਜੀ ਕਿ ਚੰਗਾ ਬਣਾਈਏ ਚੰਗਾ ਖਵਾਈਏ ਬੱਚਿਆਂ ਨੂੰ ਔਰ ਵਧੀਆ ਕੰਮ ਕਰੀਏ ਕਿ ਲੋਕਾਂ ਤੱਕ ਸਿਰਫ ਕੱਲੀ ਅਮਰਤ ਸਵੇਲੀ ਫਾਊਂਡੇਸ਼ਨ ਨਹੀਂ ਸਾਰੇ ਇਕਜੁੱਟ ਹੋ ਕੇ ਵਧੀਆ ਕੰਮ ਕਰੀਏ ਕਿ ਦੇਸ਼ ਨੂੰ ਆਪਾਂ ਜਿਹੜੀ ਜਿਹੜੇ ਰਿਕੁਆਇਰਡ ਉਹ ਆਪਾਂ ਫੁੱਲ ਫਿਲ ਕਰੀਏ ਬੱਚਿਆਂ ਵਾਸਤੇ ਫਾਊਂਡੇਸ਼ਨ ਚੱਲੇਗੀ ਜਾਂ ਜਿਹੜੇ ਵੀ ਲੋੜਵੰਦ ਹੋਣਗੇ ਸਾਡੀ ਫਰਸਟ ਕੈਂਪੇਨ ਹੈਗੀ ਹੈ ਫੀਡ ਦਾ ਨੇਡੀ ਦੀ ਖਾਣਾ ਪਹੁੰਚਾਉਣ ਦੀ ਇਸ ਤੋਂ ਬਾਅਦ ਸਾਡੀ ਹੈਗੀ ਹੈ ਜੀ ਕਿ ਅਸੀਂ ਸਕੂਲ ਡਰੈਸੇਸ ਦਈਏ ਸਕੂਲ ਆਪਣਾ ਯੂਨੀਫਾਰਮਸ ਦੇ ਨਾਲ-ਨਾਲ ਸਕੂਲ ਕਿਟਸ ਦਈਏ ਬੱਚਿਆਂ ਨੂੰ ਪੜ੍ਹਾਈ ਵਾਸਤੇ ਵੀ ਸਾਡੀ ਹੈ ਕਿ ਅਸੀਂ ਐਜੂਕੇਸ਼ਨਲ ਹਬਸ ਖੋਲੀਏ ਪ੍ਰਾਈਵੇਟ ਸਕੂਲਾਂ ਨੂੰ ਦਵੋ ਯੂਨੀਫਾਰਮ ਨਹੀਂ ਜੀ ਅਸੀਂ ਜਿਹੜੇ ਲੋੜਵੰਦ ਐਕਚੁਅਲੀ ਚਾਰ ਦੇ ਦੇ ਇਹ ਚ ਜਿਆਦਾ ਸਰਕਾਰ ਦੇ ਰਹੀ ਹੈ ਜੀ ਬਟ ਐਕਚੁਅਲ ਜਿੱਥੇ ਪਹੁੰਚਨੇ ਚਾਹੀਦੇ ਸਾਡੀ ਕੋਸ਼ਿਸ਼ ਹੈ ਸੀ ਉੱਥੇ ਪਹੁੰਚੇ ਸਸ ਤੁਹਾਡੀ ਸੰਸਥਾ ਬਲ ਹੋਰ ਵੀ ਕਿਹੜੇ ਉਪਰਾਲੇ ਕੀਤੇ ਜਾਂਦੇ ਸਾਡੇ ਬਹੁਤ ਹੈ ਜੀ ਅਸੀਂ ਸਾਡੇ ਪਾਈਪ ਲਾਈਨ ਚ ਹੈ ਜੀ ਸਾਡੇ ਜਿਹੜੇ ਅਸੀਂ ਉਪਰਾਲੇ ਕਰ ਰਹੇ ਹਾਂ ਬਟ ਜਿਹੜੀ ਸ਼ੁਰੂਆਤ ਹੈ ਉਹ ਅਸੀਂ ਅਜੇ ਤੋ ਕਰ ਰਹੇ ਹਾਂ ਮੇਰਾ ਨਾਮ ਅਲਿਸਬਤ ਹੈ ਮੈਂ ਸਕੂਲ ਦੀ ਹਰ ਅਧਿਆਪਕ ਰਿਆਂ ਬੱਚਿਆਂ ਨੇ ਇਹ ਖਾਣਾ ਲੈ ਕੇ ਆਏ ਬਹੁਤ ਅੱਛਾ ਖਾਣਾ ਸੀ ਬੱਚਿਆਂ ਨੇ ਬਹੁਤ ਮਜ਼ੇ ਦੇ ਨਾਲ ਖਾਣਾ ਖਾਧਾ ਤੇ ਬਿਲਕੁਲ ਉਹਨਾਂ ਦਾ ਖਾਣਾ ਹੈ ਜਿੰਨਾਂ ਜਿੰਨਾ ਬੱਚੇ ਖਾ ਸਕਦੇ ਸੀ ਤੇ ਸਾਨੂੰ ਵੀ ਬਹੁਤ ਅੱਛਾ ਲੱਗਾ ਕਿ ਬੱਚੇ ਚਲੋ ਟਾਈਮ ਵੀ ਹੋਇਆ ਸੀ ਉਹਨਾਂ ਦਾ ਖਾਣੇ ਦਾ ਤੇ ਬਹੁਤ ਅੱਛਾ ਕੰਮ ਹੈ ਇਹ ਮੇਲੀ ਦਾ ਕੰਮ ਕਿਸ ਤਰ੍ਹਾਂ ਦੀ ਹੋਵੇ ਹਾਂ ਵੀ ਮੇਲੀ ਦਾ ਤਾਂ ਕੰਮ ਚਾਹੀ ਤੇ ਆਪਾਂ ਮੇਲੀ ਜਾਣੇ ਆ ਖਾਣਾ ਖਾਣ ਜ਼ਰੂਰੀ ਬਹੁਤ ਅੱਛਾ ਖਾਣਾ ਹੁੰਦਾ। ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਹੈ ਜਿਸ ਤਰ੍ਹਾਂ ਦਾ ਅਚੇਨਾਂ ਵੱਲੋਂ ਉਪਰਾਲਾ ਕੀਤਾ ਗਿਆ। ਹਾਂਜੀ ਹੋਰ ਵੀ ਆ ਕੇ ਇੱਥੇ ਕਰਨਗੇ ਤੇ ਸਾਡੇ ਤੇ ਬੱਚੇ ਗਰੀਬ ਆ। ਖਾਣ-ਪੀਣ ਨੂੰ ਇਹ ਤੇ ਆ ਰੋਜ਼ ਹੀ ਇਹਨਾਂ ਨੂੰ ਕੋਈ ਨਾ ਕੋਈ ਕੁਝ ਨਹੀਂ। ਬੱਚੇ ਬਹੁਤ ਖੁਸ਼ ਹੋਏ। ਸਮਝਦੇ ਕਹਿੰਦੇ ਘਰ ਦਾ ਖਾਣਾ ਖਾਂਦੇ। ਹਾਂਜੀ ਇੱਕ ਰੈਸਟੋਰੈਂਟ ਦਾ ਜਿਹੜਾ ਪਤਾ ਨਹੀਂ ਜਾ ਸਕਦਾ। ਹਾਂਜੀ ਉਹ ਕਿਦਾ ਸੁਖਣਾ ਇਹ ਤੋਂ ਖਾ ਕੇ ਦੇਖੀ। ਹਾਂ ਤੇ ਉਹ ਜ਼ਿਆਦਾ ਖੁਸ਼ ਹੋਏ ਕਿ ਹਰ ਇੱਕ ਚੀਜ਼ ਵਕਰੀ-ਵਕਰੀ ਪਾਈ ਆ ਤੇ ਫੁਲਕੇ ਆ ਉਹ ਬੜੇ ਅੱਛੇ ਤਰੀਕੇ ਨਾਲ ਖਾ ਰਹੇ ਆ ਤੇ ਬਹੁਤ ਅੱਛਾ ਉਹਨਾਂ ਨੂੰ ਲੱਗਿਆ।